ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਝੋਟੀ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਾਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂ ਹਾਂ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਅਮਰਵੀਰ ਸਿੰਘ, ਪਿੰਡ ਘੰਡਾ ਬੰਨਾ, ਫੂਲ ਤਹਿਸੀਲ।
ਠੀਕ ਆ।
ਤੇ ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਇੱਧਰ 5 ਕਿਲੋਮੀਟਰ ਭਾਈ ਰੂਪਾ ਤੇ 20 ਕਿਲੋਮੀਟਰ ਭਦੌੜ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
70092 88259।
ਠੀਕ ਆ ਬਾਈ, ਤੇ ਕਿਹੜਾ ਸੂਆ ਸੂੰਦੀ ਆ ਝੋਟੀ?
ਇਹ ਬਈ ਪਹਿਲਾ ਸੂਆ ਗੀ।
ਆਪਣੇ ਘਰ ਦੀ ਆ ਬਾਈ?
ਹਾਂ ਬਈ, ਆਪਣੇ ਘਰ ਦੀ ਹੈ।
ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਆ ਇਹਦੀ ਮਾਂ ਦਾ ਬਾਈ?
ਇਹਦੀ ਮਾਂ ਦਾ ਵੀ 15 ਲੀਟਰ ਦਾ ਰਿਕਾਰਡ ਆ।
ਓਕੇ ਬਾਈ, ਤੇ ਨੀਲੀ ਰਾਵੀ ਚ ਆ ਨਾ ਥੋੜੀ ਥੋੜੀ?
ਹਾਂ ਬਈ, ਥੋੜੀ ਥੋੜੀ ਨੀਲੀ ਰਾਵੀ।
ਥੋੜੀ ਥੋੜੀ ਨੀਲੀ ਰਾਵੀ ਨਾਲ ਮਿਕਸ ਆ ਬਾਈ। ਫੇਸ ਦੀ ਬਿਊਟੀ ਚੰਗੀ ਆ, ਡੱਬ ਪ੍ਰਿੰਟ ਚੈੱਕ ਕਰ ਲਓ ਤੇ ਸਿੰਗ ਸੁੰਗ ਬਹੁਤ ਚੰਗਾ। ਠੰਡੀ ਸੀਲ ਕਿਵੇਂ ਆ?
ਠੰਡੀ ਸੀਲ ਬਈ ਪੂਰੀ ਆ।
ਠੀਕ ਆ ਬਾਈ, ਤੇ ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਦੀ ਬਿਊਟੀ ਕਮਾਲ ਦੀ, ਪਲੀ ਵੀ ਚੰਗੀ ਆ, ਪੂਰੀ ਰਾਜੀ ਆ। ਵੀਰ ਦੇ ਘਰ ਦੀ ਝੋਟੀ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਮਾਂ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ ਹੈਗਾ।
ਇਹਦੀ ਮਾਂ ਜਿਹੜੀ ਬਈ ਕੱਟੀਆਂ ਹੀ ਦਿੰਦੀ ਆ।
ਓਕੇ ਬਾਈ, ਤੇ ਕਿੰਨੇ ਕੁ ਦਿਨ ਲਊਗੀ ਸਹੀ ਜੇ?
ਇਹ ਬਈ ਬਸ ਹਫ਼ਤਾ ਕੁ ਲੈ ਜੂਗੀ।
ਹਫ਼ਤਾ ਖੰਡ ਲੈ ਜੂਗੀ। ਠੀਕ ਆ, ਮਾੜੀ ਤੋਰ ਦਈਏ ਬਾਈ, ਤੋਰ ਦੇ ਮਾੜੀ, ਖੋਲ ਦੇ ਮਾੜੀ। ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਬਹੁਤ ਚੰਗੀ ਝੋਟੀ ਆ, ਬਾਈ ਦੇ ਘਰ ਦੀ ਝੋਟੀ ਆ ਬਾਈ। ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਕਿਆ ਬਾਤ। ਤੇ ਮੁੱਲ ਕੀ ਆ ਵੀਰੇ, ਜਾਇਜ਼ ਆ?
ਜਾਇਜ਼ ਬਈ, ਰੇਟ ਫੋਨ ਤੇ।
ਫੋਨ ਤੇ ਹੀ ਹੋ ਜਾਊਗਾ?
ਹਾਂ।
ਜਾਇਜ਼ ਹੀ ਹੋਊਗਾ ਬਾਈ?
ਜਾਇਜ਼ ਹੀ ਹੋਊ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਝੋਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ। ਥਣ ਲੇਵਾ ਇੱਕ ਨੰਬਰ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੂਣਾ। ਗਾੜੀ ਗੂੜੀ ਪੂਰੀ ਚੰਗੀ ਆ ਕਰਮ ਵਾਲੀ। ਕਿਆ।